ਪ੍ਰਮੁੱਖ ABDM ਭਾਗਾਂ ਤੇ ਮਾਡਿਊਲ ਵਿੱਚ ਤੁਹਾਡਾ ਸਵਾਗਤ ਹੈ। ਇਸ ਮਾਡਿਊਲ ਵਿੱਚ ਤੁਸੀਂ ABDM ABHA ਦੇ ਮੁੱਖ ਭਾਗਾਂ ਬਾਰੇ ਸਿੱਖੋਗੇ। ਇਸ ਮਾਡਿਊਲ ਦੇ ਅੰਤ ਤੱਕ ਤੁਸੀਂ ABHA ਅਤੇ ਇਸ ਦੇ ਲਾਭਾਂ ਨੂੰ ਸਮਝ ਜਾਓਗੇ। ABHA ਸਿਰਜਣ ਦੀ ਪ੍ਰਕਿਰਿਆ ਬਾਰੇ ਜਾਣੋ। ਰਾਹੁਲ ਨੂੰ ਮਿਲੋ, ਇੱਕ ਨੌਜਵਾਨ ਜੋ ਭਾਰਤ ਦੇ ਮੁਰਾਦਾਬਾਦ ਵਿੱਚ ਰਹਿੰਦਾ ਹੈ। 48। ਉਹ ਇੱਕ ਕਰਿਆਨੇ ਦੀ ਦੁਕਾਨ ਚਲਾਉਂਦਾ ਹੈ ਜੋ ਉਸਦੇ ਪਿਤਾ ਨੇ ਸ਼ੁਰੂ ਕੀਤੀ ਹੈ ਅਤੇ ਆਪਣੀ ਪਤਨੀ ਅਤੇ ਮਾਪਿਆਂ ਨਾਲ ਆਪਣੇ ਜੱਦੀ ਘਰ ਵਿੱਚ ਰਹਿੰਦਾ ਹੈ। ਰਾਹੁਲ UPI ਅਤੇ ਆਧਾਰ ਦੇ ਬਹੁਤ ਪਸੰਦੀਦਾ ਉਪਭੋਗਤਾ ਹੈ, ਜੋ ਭਾਰਤ ਸਰਕਾਰ ਦੁਆਰਾ ਸ਼ੁਰੂ ਕੀਤੇ ਗਏ ਵੱਡੇ ਪ੍ਰੋਗਰਾਮ ਹਨ ਜਿਨ੍ਹਾਂ ਨੇ ਭਾਰਤ ਅਤੇ ਪਰਿਵਰਤਨਸ਼ੀਲ ਪ੍ਰਭਾਵ ਪਾਇਆ ਹੈ। ਰਾਹੁਲ ਨੇ ਆਪਣੇ ਮਾਪਿਆਂ ਨੂੰ ਸਿਖਾਇਆ ਹੈ ਕਿ ਛੋਟੀਆਂ ਦੁਕਾਨਾਂ ਅਤੇ ਵਿਕਰੇਤਾਵਾਂ ਨੂੰ ਉਹਨਾਂ ਦੇ ਸਾਮਾਨ ਅਤੇ ਸੇਵਾਵਾਂ ਲਈ ਭੁਗਤਾਨ ਕਰਨ ਲਈ UPI ਦੀ ਵਰਤੋਂ ਕਿਵੇਂ ਕਰਨੀ ਹੈ। ਆਪਣੇ ਜੱਦੀ ਸ਼ਹਿਰ ਵਿੱਚ ਰਾਹੁਲ ਨੇ ਦੇਖਿਆ ਹੈ ਕਿ ਕਿਵੇਂ ਆਧਾਰ ਸਭ ਤੋਂ ਗਰੀਬ ਭਾਰਤੀਆਂ ਅਤੇ ਦੂਰ ਦੁਰਾਡੇ ਦੇ ਕੋਨਿਆਂ ਵਿੱਚ ਰਹਿਣ ਵਾਲੇ ਲੋਕਾਂ ਨੂੰ ਸਰਕਾਰੀ ਸਬਸਿਡੀਆਂ ਤੱਕ ਸਿੱਧੀ ਉਹਨਾਂ ਦੇ ਬੈਂਕ ਖਾਤਿਆਂ ਵਿੱਚ ਪਹੁੰਚ ਪ੍ਰਾਪਤ ਕਰਨ ਦੇ ਯੋਗ ਬਣਾ ਰਿਹਾ ਹੈ। ਜਦੋਂ ਤੋਂ ਰਾਹੁਲ ਨੂੰ ABDM ਬਾਰੇ ਪਤਾ ਲੱਗਿਆ ਹੈ, ਉਹ ਇਹ ਜਾਣਨ ਲਈ ਸੱਚਮੁੱਚ ਉਤਸ਼ਾਹਿਤ ਹੈ ਕਿ ਉਹ ਅਤੇ ਉਸਦੇ ਪਰਿਵਾਰਕ ਮੈਂਬਰ ABDM ਵਿੱਚ ਕਿਵੇਂ ਭਾਗ ਲੈ ਸਕਦੇ ਹਨ। ਉਹ ਇਸ ਬਾਰੇ ਜਾਣਨ ਲਈ ਆਪਣੇ ਪਰਿਵਾਰਕ ਡਾਕਟਰ ਡਾ. ਰਾਸ਼ਿਦ ਕੋਲ ਜਾਂਦਾ ਹੈ। ਡਾ. ਰਾਸ਼ਿਦ ਉਸ ਨੂੰ ਸਮਝਾਉਂਦੇ ਹਨ ਕਿ ਕੋਈ ਵੀ ਵਿਅਕਤੀ ਸਿਰਫ ਆਪਣਾ ਵਿਲੱਖਣ ਸਿਹਤ ਪਛਾਣਕਰਤਾ ਆਭਾ ਬਣਾ ਕੇ ABDM ecosystem ਵਿੱਚ ਭਾਗ ਲੈ ਸਕਦਾ ਹੈ। ਅਸਲ ਵਿੱਚ ABDM ਤੇ ਵਾਪਰਨ ਵਾਲੀ ਹਰ ਚੀਜ਼ ਆਭਾ ਦੇ ਦੁਆਲੇ ਘੁੰਮਦੀ ਹੈ, ਜੋ ਕਿ 14 ਅੰਕਾਂ ਦੀ ਵਿਲੱਖਣ ਸੰਖਿਆ ਹੈ। ਰਾਹੁਲ ਨੂੰ ਆਭਾ ਦਾ ਵਿਚਾਰ ਦਿਲਚਸਪ ਲੱਗਦਾ ਹੈ ਤੇ ਉਹ ਇਸ ਬਾਰੇ ਹੋਰ ਜਾਣਨਾ ਚਾਹੁੰਦਾ ਹੈ। ਰਾਹੁਲ ਨੂੰ ਸਮਝਾਉਂਦੇ ਹਨ ਕਿ ਆਭਾ ਇੱਕ ਬੈਂਕ ਖਾਤੇ ਵਾਂਗ ਕੰਮ ਕਰਦੀ ਹੈ। ਜਿਵੇਂ ਇੱਕ ਬੈਂਕ ਖਾਤਾ ਵਿੱਤੀ ਲੈਣ ਦੇਣ ਨੂੰ ਰਿਕਾਰਡ ਕਰਦਾ ਹੈ ਅਤੇ ਇੱਕ ਨਿੱਜੀ ਵਿੱਤੀ ਇਤਿਹਾਸ ਬਣਾਉਂਦਾ ਹੈ, ਉਸੇ ਤਰ੍ਹਾਂ ਆਭਾ ਸਿਹਤ ਲੈਣ ਦੇਣ ਨੂੰ ਰਿਕਾਰਡ ਕਰਦਾ ਹੈ ਅਤੇ ਸਿਹਤ ਇਤਿਹਾਸ ਬਣਾਉਣ ਵਿੱਚ ਮਦਦ ਕਰਦਾ ਹੈ। ਆਭਾ ਸਿਹਤ ਸਹੂਲਤਾਂ ਅਤੇ ਸਿਹਤ ਸੰਭਾਲ ਪੇਸ਼ੇਵਰਾਂ ਵਿੱਚ ਕਿਸੇ ਵਿਅਕਤੀ ਦੇ ਸਿਹਤ ਰਿਕਾਰਡਾਂ ਨੂੰ ਜੋੜਦੀ ਹੈ ਅਤੇ ਵਿਅਕਤੀ ਨੂੰ ਈਕੋਸਿਸਟਮ ਵਿੱਚ ਇਸ ਦਾ ਆਦਾਨ ਪ੍ਰਦਾਨ ਕਰਨ ਦੀ ਆਗਿਆ ਦਿੰਦੀ ਹੈ। ਇੱਕ ਵਾਰ ਜਦੋਂ ਰਾਹੁਲ ਆਪਣੀ ਆਭਾ ਬਣਾ ਲੈਂਦਾ ਹੈ, ਤਾਂ ਉਹ ਸਾਰੇ ਕਲੀਨਿਕਾਂ, ਹਸਪਤਾਲਾਂ, ਲੈਬਾਂ ਅਤੇ ਇੱਥੋਂ ਤੱਕ ਕਿ ਫਾਰਮੇਸੀਆਂ ਵਿੱਚ ਆਪਣੇ ਸਿਹਤ ਰਿਕਾਰਡਾਂ ਨੂੰ ਜੋੜ ਸਕੇਗਾ। ਕਿਸੇ ਵੀ ਸਿਹਤ ਸੇਵਾਵਾਂ ਦਾ ਲਾਭ ਲੈਂਦੇ ਸਮੇਂ ਉਸ ਨੂੰ ਸਿਰਫ ਆਪਣਾ ਆਭਾ ਜਾਂ ਆਭਾ ਪਤਾ ਦੇਣ ਦੀ ਲੋੜ ਹੈ। ਲੈਬ ਟੈਸਟ ਜਾਂ ਡਾਕਟਰ ਨਾਲ ਮੁਲਾਕਾਤ ਵਾਸਤੇ ਰਾਹੁਲ ਦੇ ਆਭਾ ਜਾਂ ਆਭਾ ਪਤੇ ਨੂੰ ਜੋੜਨ ਲਈ ਇੱਕ ਨਵੀਂ ਐਂਟਰੀ ਕੀਤੀ ਜਾਵੇਗੀ। ਰਾਹੁਲ ਆਪਣੀ ਨਿੱਜਤਾ ਬਾਰੇ ਥੋੜ੍ਹਾ ਡਰਿਆ ਹੋਇਆ ਜਾਪਦਾ ਹੈ ਅਤੇ ਡਾਕਟਰ ਰਾਸ਼ਿਦ ਨੂੰ ਪੁੱਛਦਾ ਹੈ, ਉਸਦੇ ਸਾਰੇ ਸਿਹਤ ਰਿਕਾਰਡ ਕਿੱਥੇ ਸਟੋਰ ਕੀਤੇ ਜਾਣਗੇ?
ਡਾ. ਰਾਸ਼ਿਦ ਉਸ ਨੂੰ ਸਮਝਾਉਂਦੇ ਹਨ ਕਿ ABDM ਦੇ ਅਧੀਨ ਸਾਰੇ ਸਿਹਤ ਰਿਕਾਰਡ ਨਿਰਮਾਣ ਸਰੋਤ ਅਤੇ ਸੁਰੱਖਿਅਤ ਹਨ। ਉਦਾਹਰਨ ਲਈ, ਲੈਬ ਰਿਪੋਰਟ ਲੈਬ ਕੋਲ ਰਹਿੰਦੀ ਹੈ। ਤਜਵੀਜ਼ ਡਾਕਟਰ ਜਾਂ ਹਸਪਤਾਲ ਕੋਲ ਰਹਿੰਦੀ ਹੈ। ਸਹਿਮਤੀ ਮੈਨੇਜਰ ਇੱਕ ਆਨਲਾਈਨ ਹਵਾਲੇ ਰਾਹੀਂ ਰਾਹੁਲ ਦੀ ਸਹਿਮਤੀ ਨਾਲ ਅਜਿਹੇ ਰਿਕਾਰਡ ਪ੍ਰਾਪਤ ਕਰਨ ਦਾ ਸਮਰਥਨ ਕਰਦਾ ਹੈ। ਮਰੀਜ਼ ਆਪਣੇ ਡਿਜੀਟਲ ਸਿਹਤ ਰਿਕਾਰਡਾਂ ਨੂੰ ਸਿਹਤ ਲਾਕਰਾਂ ਤੇ ਸਟੋਰ ਕਰ ਸਕਦੇ ਹਨ ਅਤੇ ਲੋੜ ਦੇ ਆਧਾਰ ਤੇ ਅਜਿਹੇ ਰਿਕਾਰਡਾਂ ਤੱਕ ਪਹੁੰਚ ਕਰ ਸਕਦੇ ਹਨ ਅਤੇ ਸਾਂਝਾ ਕਰ ਸਕਦੇ ਹਨ। ਇਸ ਦਾ ਮਤਲਬ ਹੈ ਕਿ ਰਾਹੁਲ ਇਹ ਚੁਣ ਸਕਦਾ ਹੈ ਕਿ ਉਹ ਕਿਹੜਾ ਲੈਬ ਰਿਕਾਰਡ ਜਾਂ ਨੁਸਖਾ ਡਾਕਟਰ ਰਾਸ਼ਿਦ ਨਾਲ ਸਾਂਝਾ ਕਰਨਾ ਚਾਹੁੰਦਾ ਹੈ ਅਤੇ ਕਿੰਨੇ ਸਮੇਂ ਲਈ। ਰਾਹੁਲ ਹੁਣ ABDM ਵਿੱਚ ਸ਼ਾਮਿਲ ਡੇਟਾ ਪਤੇਦਾਰੀ ਪ੍ਰਬੰਧਾਂ ਤੋਂ ਸੰਤੁਸ਼ਟ ਹੈ। ਮੈਨੂੰ ਯਕੀਨ ਹੈ ਕਿ ਤੁਸੀਂ ਸੋਚ ਰਹੇ ਹੋਵੋਗੇ ਕਿ ਰਾਹੁਲ ਜਾਂ ਕੋਈ ਵੀ ਵਿਅਕਤੀ ABHA ਨੂੰ ਕਿਵੇਂ ਬਣਾ ਸਕਦਾ ਹੈ। ਅਸੀਂ ਇਸ ਬਾਰੇ ਅੱਗੇ ਚਰਚਾ ਕਰਨ ਜਾ ਰਹੇ ਹਾਂ। ABHA ਨੂੰ ਸਵੈ ਰਜਿਸਟ੍ਰੇਸ਼ਨ ਅਤੇ ਸਹਾਇਤਾ ਪ੍ਰਾਪਤ ਢੰਗ ਦੁਆਰਾ ਬਣਾਇਆ ਜਾ ਸਕਦਾ ਹੈ। ਇੱਥੇ ਅਸੀਂ ਇਸ ਬਾਰੇ ਸਿੱਖਾਂਗੇ ਕਿ ਸਵੈ ਰਜਿਸਟ੍ਰੇਸ਼ਨ ਮੋਡ ਰਾਹੀਂ ABHA ਕਿਵੇਂ ਪੈਦਾ ਕਰਨੀ ਹੈ। ਸਵੈ ਰਜਿਸਟ੍ਰੇਸ਼ਨ ਮੋਡ ਵਿੱਚ ABHA ਨੂੰ ਆਧਾਰ ਕਾਰਡ ਜਾਂ ABDM ਦੀ ਵੈਬਸਾਈਟ ਜਾਂ ਕਿਸੇ ABDM ਸਮਰੱਥ ਐਪ ਤੇ ਡਰਾਈਵਿੰਗ ਲਾਇਸੈਂਸ ਦੀ ਵਰਤੋਂ ਕਰਕੇ ਤਿਆਰ ਕੀਤਾ ਜਾ ਸਕਦਾ ਹੈ। ਇੱਕ ਵਿਅਕਤੀ ABDM website ਰਾਹੀਂ ਚਾਰ ਆਸਾਨ ਕਦਮਾਂ ਵਿੱਚ ਆਧਾਰ ਕਾਰਡ ਦੀ ਵਰਤੋਂ ਕਰਕੇ ABHA ਬਣਾ ਸਕਦਾ ਹੈ। ABDM website ਤੇ ਜਾਓ ਤੇ ABHA ਬਣਾਓ ਬਟਨ ਕਲਿੱਕ ਕਰੋ। ਇਸ ਤੋਂ ਬਾਅਦ ਆਧਾਰ ਦੀ ਵਰਤੋਂ ਕਰਕੇ ਜਾਂ ਡਰਾਈਵਿੰਗ ਲਾਇਸੈਂਸ ਦੀ ਵਰਤੋਂ ਕਰਕੇ ਕਿਸੇ ਇੱਕ ਵਿਕਲਪ ਦੀ ਚੋਣ ਕਰੋ। ਆਧਾਰ ਦੀ ਵਰਤੋਂ ਕਰਨ ਤੇ ਕਲਿੱਕ ਕਰੋ ਅਤੇ ਆਪਣਾ ਆਧਾਰ ਕਾਰਡ ਨੰਬਰ ਦਰਜ ਕਰੋ। ਮੈਂ ਸਹਿਮਤ ਹਾਂ ਤੇ ਕਲਿੱਕ ਕਰਕੇ ਸਹਿਮਤੀ ਦਿਓ ਅਤੇ ਅੱਗੇ ਕਲਿੱਕ ਕਰੋ। ਤੁਹਾਨੂੰ ਆਪਣੇ ਆਧਾਰ ਨਾਲ ਜੁੜੇ ਮੋਬਾਈਲ ਨੰਬਰ ਅਤੇ OTP ਪ੍ਰਾਪਤ ਹੋਵੇਗਾ। ਇਸ ਨੂੰ ਦਾਖਲ ਕਰੋ ਅਤੇ ਅੱਗੇ ਕਲਿੱਕ ਕਰੋ। ਆਧਾਰ ਪ੍ਰਮਾਣਿਕਤਾ ਤੋਂ ਬਾਅਦ ਆਪਣਾ ਮੋਬਾਈਲ ਨੰਬਰ ਦਾਖਲ ਕਰੋ ਅਤੇ ਅੱਗੇ ਕਲਿੱਕ ਕਰੋ। ਤੁਸੀਂ ਆਪਣੀ ਪ੍ਰੋਫਾਈਲ ਨੂੰ ਪਹਿਲਾਂ ਹੀ ਆਧਾਰ ਫਾਰਮ ਵਿੱਚ ਭਰਿਆ ਹੋਇਆ ਦੇਖੋਗੇ। ਤੁਹਾਡਾ ABHA number ਹੁਣ ਬਣਾਇਆ ਗਿਆ ਹੈ। ਹੁਣ ਅਗਲਾ ਕਦਮ ABHA ਪਤੇ ਨੂੰ ਲਿੰਕ ਕਰਨਾ ਹੈ। ABHA ਪਤਾ ਯੂਜ਼ਰ ID ਦੇ ਸਮਾਨ ਪਤਾ ਯਾਦ ਰੱਖਣਾ ਆਸਾਨ ਹੈ। ਇਹ ਜਾਂ ਤਾਂ ਉਪਭੋਗਤਾ ਦੁਆਰਾ ਤਿਆਰ ਕੀਤਾ ਗਿਆ ਹੈ ਜਾਂ ABDM ਦਰ ਅਤੇ XYZ ਜਾਇਜ਼ ਫਾਰਮੈਟ ਵਿੱਚ ਡਿਫਾਲਟ ਪਤਾ ਹੈ। ਕਰਨ ਤੋਂ ਬਾਅਦ ਸਬਮਿਟ ਤੇ ਕਲਿੱਕ ਕਰੋ। ਵਧਾਈਆਂ, ਤੁਸੀਂ ਆਪਣੀ ABHA ਨੂੰ ਸਫਲਤਾਪੂਰਵਕ ਬਣਾਇਆ ਹੈ। ਤੁਸੀਂ ਡਾਊਨਲੋਡ ਬਟਨ ਤੇ ਕਲਿੱਕ ਕਰਕੇ ਵੀ ਆਪਣੀ ABHA download ਕਰ ਸਕਦੇ ਹੋ। ਡਰਾਈਵਿੰਗ ਲਾਇਸੈਂਸ ਦੇ ਮਾਮਲੇ ਵਿੱਚ ਇੱਕ ਹਵਾਲਾ ਨੰਬਰ ਤਿਆਰ ਕੀਤਾ ਜਾਂਦਾ ਹੈ ਅਤੇ ਵਿਅਕਤੀ ਨੂੰ ABHA ਬਣਾਉਣ ਲਈ ਅਸਲ ਲਾਇਸੈਂਸ ਨਾਲ ਨਜ਼ਦੀਕੀ ABDM ਸਮਰੱਥ ਸੁਵਿਧਾ ਵਿੱਚ ਜਾਣ ਦੀ ਲੋੜ ਹੁੰਦੀ ਹੈ। ਹੁਣ ਆਓ ਸਿੱਖੀਏ ਕਿ ABDM ਸਮਰੱਥ ਐਪ ਦੀ ਵਰਤੋਂ ਕਰਕੇ ABHA ਕਿਵੇਂ ਪੈਦਾ ਕਰਨੀ ਹੈ।
ਸਭ ਤੋਂ ਪਹਿਲਾਂ ਆਪਣੇ ਮੋਬਾਈਲ ਫੋਨ ਅਤੇ ਐਪ ਸਟੋਰ ਤੋਂ ਅਰੋਗਿਆ ਸੇਤੂ ਵਰਗੀ ABDM ਸਮਰੱਥ ਐਪ ਡਾਊਨਲੋਡ ਕਰੋ। ABHA number ਅਤੇ ABHA ਪਤਾ ਬਣਾਉਣ ਲਈ ਰਜਿਸਟਰ ਤੇ ਕਲਿੱਕ ਕਰੋ। ਇਸ ਤੋਂ ਬਾਅਦ ਆਪਣਾ ਆਧਾਰ ਨੰਬਰ ਦਾਖਲ ਕਰੋ ਅਤੇ OTP ਦੀ ਪੁਸ਼ਟੀ ਕਰੋ। ਇਸ ਤੋਂ ਬਾਅਦ ਰਜਿਸਟਰ ਤੇ ਕਲਿੱਕ ਕਰੋ ਅਤੇ ਆਪਣਾ ਆਧਾਰ ਪਤਾ ਸੈੱਟ ਕਰੋ। ਆਧਾਰ ਪਤਾ ਯਾਦ ਰੱਖਣਾ ਆਸਾਨ ਹੈ ਅਤੇ ਜਾਰੀ ਰੱਖੋ ਉਤੇ ਕਲਿੱਕ ਕਰੋ। ਤੁਹਾਡਾ ਆਧਾਰ ਬਣਾਇਆ ਗਿਆ ਹੈ। ਸਟਾਫ ਨੂੰ ABHA ਬਣਾਉਣ ਵਿੱਚ ਮਦਦ ਕਰਨ ਦੀ ਬੇਨਤੀ ਕਰ ਸਕਦੇ ਹੋ। ਅਸੀਂ ਇਹ ਦੱਸਣਾ ਚਾਹਾਂਗੇ ਕਿ ਇੱਕ ਵਿਅਕਤੀ ਲਈ ਕਈ ABHA ਪਤੇ ਹੋਣਾ ਸੰਭਵ ਹੈ, ਜੋ ਕੁਝ ਵਿਸ਼ੇਸ਼ ਸਥਿਤੀਆਂ ਦੇ ਮਾਮਲੇ ਵਿੱਚ ਲਾਭਦਾਇਕ ਹੋ ਸਕਦੇ ਹਨ। ਆਓ ਇਸ ਮਾਡਿਊਲ ਵਿੱਚ ਕਵਰ ਕੀਤੇ ਨੁਕਤਿਆਂ ਦਾ ਸੰਖੇਪ ਕਰੀਏ। ABHA ਸਿਹਤ ਰਿਕਾਰਡਾਂ ਨੂੰ ਲਿੰਕ ਕਰਨ, ਐਕਸੈਸ ਕਰਨ ਅਤੇ ਸਾਂਝਾ ਕਰਨ ਲਈ ਇੱਕ ਵਿਲੱਖਣ ਸਿਹਤ ਪਛਾਣਕਰਤਾ ਹੈ। ABHA ਪੈਦਾ ਕਰਨਾ ਅਤੇ ABDM ਦੇ ਲਾਭਾਂ ਦਾ ਲਾਭ ਲੈਣਾ ਸ਼ੁਰੂ ਕਰਨਾ ਆਸਾਨ ਹੈ। ABDM ਬਾਰੇ ਵਧੇਰੇ ਜਾਣਕਾਰੀ ਵਾਸਤੇ ABDM website ਤੇ ਜਾਓ ਅਤੇ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਸਾਨੂੰ ਫਾਲੋ ਕਰੋ।